arbide Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡਾ ਹੋਸਟ ਅਮਰਤ ਧਾਲੀਵਾਲ। ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਗੋਡੇ ਦੇ ਦਰਦ ਤੇ ਉਹਨਾਂ ਦੀਆਂ ਪ੍ਰਮੁੱਖ ਸਮੱਸਿਆਵਾਂ ਬਾਰੇ। ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਨੇ ਆਯੁਰਵੈਦ ਦੇ ਮਸ਼ਹੂਰ ਡਾਕਟਰ, ਡਾਕਟਰ ਜਸਵਿੰਦਰ ਸਦਿਓੜਾ ਜੀ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ।
Welcome ਜੀ ਸਾਰੇ ਦਰਸ਼ਕਾਂ ਨੂੰ। ਧੰਨਵਾਦ ਜੀ ਧਾਲੀਵਾਲ ਸਾਹਿਬ ਤੁਹਾਡਾ ਵੀ।
ਡਾਕਟਰ ਸਾਹਿਬ, ਸਾਡੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਇਹ ਦੱਸੋ ਕਿ ਗੋਡਿਆਂ ਦੇ ਦਰਦ ਦੇ ਕੀ ਕਾਰਨ ਹਨ, ਇਹਨਾਂ ਨੂੰ ਕਿਵੇਂ ਸਥਾਈ ਤੌਰ ਤੇ ਠੀਕ ਕੀਤਾ ਜਾ ਸਕਦਾ ਹੈ?
ਧਾਲੀਵਾਲ ਸਾਹਿਬ, ਜਿਹੜਾ ਗੋਡਾ ਹੈ ਇਹ ਹੱਡੀਆਂ, ਲਿਗਾਮੈਂਟਸ ਤੇ ਮਾਸਪੇਸ਼ੀਆਂ ਨੂੰ ਮਿਲ ਕੇ ਬਣਦਾ ਹੈ ਤੇ ਗੋਡੇ ਦਰਦਾਂ ਦੀ ਸਮੱਸਿਆ ਸਾਡੇ ਦੇਸ਼ ਵਿੱਚ ਆਮ ਹੈ ਤੇ ਇਹਦੇ ਵੱਖ-ਵੱਖ ਕਾਰਨ ਨੇ। ਉਹਦੇ 'ਚ ਕੀ ਹੁੰਦਾ ਹੈ ਕਿ ਗੋਡੇ ਦੀ ਕੋਈ ਸੱਟ, ਜਿਵੇਂ ਸਪੋਰਟਸ ਇੰਜਰੀ ਜਾਂ ਚਲਦੇ ਫਿਰਦੇ ਡਿੱਗ ਪੈਣਾ ਜਾਂ ਲਚਕ ਜਾਣਾ ਗੋਡਾ, ਇਹਦਾ ਇੱਕ ਕਾਰਨ ਹੁੰਦਾ ਹੈ। ਤੇ ਦੂਸਰਾ ਜਿਹੜਾ ਕਾਰਨ ਹੈ, ਗੋਡਾ ਫੀਮਰ ਤੇ ਟੀਬੀਆ ਨਾਂ ਦੀਆਂ ਦੋ ਹੱਡੀਆਂ ਦਾ ਸੁਮੇਲ ਹੁੰਦਾ ਹੈ ਤੇ ਇਹਦੇ ਵਿਚਕਾਰ ਇਸ ਦੇ ਸ਼ੌਕਸ ਨੂੰ ਅਬਜ਼ਰਵ ਕਰਨ ਲਈ ਇੱਕ ਕਾਰਟੀਲੇਜ ਨਾਂ ਦੀ ਝਿੱਲੀ ਹੁੰਦੀ ਹੈ। ਉਹ ਨਾ ਤਾਂ ਹੱਡੀ ਹੁੰਦੀ ਹੈ ਤੇ ਨਾ ਹੀ ਮਾਸ ਹੁੰਦਾ ਹੈ ਤੇ ਉਹ ਇੱਕ ਲਿਚਕਦਾਰ ਚੀਜ਼ ਹੁੰਦੀ ਹੈ ਜਿਹੜੀ ਇੱਕ ਸਾਈਨੋਵੀਅਲ ਫਲੂਇਡ ਨਾਲ, ਜਿਹਨੂੰ ਆਪਾਂ ਗੋਡਿਆਂ ਦਾ ਗਰੀਸ ਕਹਿੰਦੇ ਹਾਂ, ਤਾਂ ਉਹਦੇ ਨਾਲ ਭਰੀ ਹੁੰਦੀ ਹੈ ਤਾਂ ਕਿ ਉਹ ਆਪਸ 'ਚ ਗੋਡਿਆਂ ਦੇ ਜਿਹੜੇ ਜੋੜ ਨੇ, ਸਿਰੇ ਨੇ, ਉਹ ਰਗੜ ਨਾ ਖਾਣ। ਤਾਂ ਉਹ ਜਦੋਂ ਡੈਮੇਜ ਹੋ ਜਾਂਦੀ ਹੈ ਜਾਂ ਉਹਦੇ 'ਚ ਸੋਜ ਹੋ ਜਾਂਦੀ ਹੈ, ਉਹਦਾ ਵੀ ਇੱਕ ਕਾਰਨ ਬਣਦਾ ਹੈ ਗੋਡੇ ਦਰਦਾਂ ਦਾ। ਤੇ ਇਹਦੇ ਕਾਰਨਾਂ ਚੋਂ ਜਿਹੜੇ ਮੁੱਖ ਕਾਰਨ ਹਨ, ਇਹਦੇ ਕਾਰਨਾਂ ਚੋਂ ਇੱਕ ਤਾਂ ਮੋਟਾਪਾ ਸਭ ਤੋਂ ਵੱਡਾ ਕਾਰਨ ਹੈ। ਵਾਤ ਵਿਆਧੀ ਵਾਲੀਆਂ ਚੀਜ਼ਾਂ ਤੇ ਔਰ ਸ਼ਰਾਬ ਦਾ ਸੇਵਨ, ਦੁੱਧ ਦਾ ਜ਼ਿਆਦਾ ਸੇਵਨ ਵੀ ਇਹਦੇ ਦਰਦਾਂ ਦਾ ਇੱਕ ਕਾਰਨ ਬਣਦਾ ਹੈ। ਤੇ ਇੱਕ ਇਹਦਾ ਕਾਰਨ ਹੈ ਅੰਡਰ ਯੂਜ਼ ਜਾਂ ਓਵਰ ਯੂਜ਼, ਉਹਦੇ ਕਾਰਨ ਵੀ ਇਹ ਸਮੱਸਿਆਵਾਂ ਜਿਹੜੀਆਂ ਨੇ ਸਾਡੇ ਦੇਸ਼ ਵਿੱਚ ਗੋਡੇ ਦਰਦਾਂ ਦੀਆਂ ਆਮ ਦੇਖਣ ਨੂੰ ਮਿਲ ਰਹੀਆਂ ਨੇ। ਠੀਕ ਹੈ ਜੀ। ਤੇ ਜਿਹੜੀ ਗੋਡਿਆਂ ਦੇ ਦਰਦ ਨੇ, ਉਹਨਾਂ ਨੂੰ ਅਸੀਂ ਵੱਖ-ਵੱਖ ਸ਼੍ਰੇਣੀਆਂ 'ਚ ਵੰਡ ਸਕਦੇ ਹਾਂ, ਜਿਵੇਂ ਕਿ ਆਸਟੀਓਆਰਥਰਾਈਟਿਸ ਹੈ, ਹੱਡੀਆਂ ਦੀ ਸੋਜ ਕਾਰਨ ਜਿਹੜੇ ਗੋਡਿਆਂ 'ਚ ਦਰਦ ਹੁੰਦਾ ਹੈ। ਉਹ ਇਨਫੈਕਟਿਵ ਆਰਥਰਾਈਟਿਸ ਵੀ ਇੱਕ ਤਰ੍ਹਾਂ ਦਾ ਹੁੰਦਾ ਹੈ ਉਹਦੇ 'ਚ ਕਈ ਵਾਰ। ਅੱਛਾ, ਉਸ ਤੋਂ ਬਾਅਦ ਸੋਰਾਇਟਿਕ ਆਰਥਰਾਈਟਿਸ ਵੀ ਹੁੰਦਾ ਹੈ। ਸੋਰਾਇਟਿਕ ਆਰਥਰਾਈਟਿਸ ਇੱਕ ਸੋਰਾਇਸਿਸ ਨਾਮ ਦੀ ਬਿਮਾਰੀ ਹੈ, ਉਹਦੇ ਕਾਰਨ ਹੋ ਜਾਂਦਾ ਹੈ। ਅੱਛਾ, ਫਿਰ ਯੂਰਿਕ ਐਸਿਡ ਦੇ ਵਧਣ ਨਾਲ ਵੀ ਗੋਡਿਆਂ 'ਚ ਦਰਦ ਕਈ ਵਾਰ ਲੋਕਾਂ ਨੂੰ ਹੋ ਜਾਂਦਾ ਹੈ। ਗਾਊਟੀ ਆਰਥਰਾਈਟਿਸ ਜਿਹੜਾ ਹੈ, ਉਹ ਵੀ ਵਾਤ ਰੋਗ ਕਾਰਨ, ਜਿਹੜਾ ਆਯੁਰਵੇਦ 'ਚ ਹੈ ਕਿ ਵਾਤ ਰੋਗ ਕਾਰਨ ਜਿਹੜਾ ਉਹ ਆਰਥਰਾਈਟਿਸ ਹੁੰਦਾ ਹੈ। ਰੋਮੇਟਾਇਡ ਆਰਥਰਾਈਟਿਸ ਦੇ ਵਿੱਚ ਵੀ ਜੋੜਾਂ 'ਚ ਦਰਦ ਹੁੰਦਾ ਹੈ, ਜਿਹਦਾ ਜ਼ਿਕਰ ਆਪਾਂ ਕਿਸੇ ਹੋਰ ਵੀਡੀਓ 'ਚ ਕਰਾਂਗੇ। ਤਾਂ ਫਿਲਹਾਲ ਆਪਣਾ ਜਿਹੜਾ ਟੌਪਿਕ ਹੈ ਉਹ ਹੈ ਕਿ ਗੋਡਿਆਂ ਦੇ ਦਰਦ ਦੀ ਜਿਹੜੀ ਸਮੱਸਿਆ ਹੈ ਤੇ ਉਹਦਾ ਸਥਾਈ ਹੱਲ ਜਿਹੜਾ ਹੈ ਉਹ ਕੀ ਹੋ ਸਕਦਾ ਹੈ। ਤੋ ਇਹਦੇ ਵਿੱਚ ਧਾਲੀਵਾਲ ਸਾਹਿਬ, ਇਹ ਹੈ ਕਿ ਜੋੜਾਂ ਦੇ ਦਰਦਾਂ ਦੀ ਜਿਹੜੀ ਐਕਿਊਟ ਇਨਫਲੇਮੇਸ਼ਨ ਹੈ, ਐਕਿਊਟ ਕਿਸਮ ਦਾ ਆਰਥਰਾਈਟਿਸ ਹੈ, ਉਹਦੇ 'ਚ ਸਭ ਤੋਂ ਇਫੈਕਟਿਵ ਤੇ ਘਰੇਲੂ ਇਸਤੇਮਾਲ ਹੋਣ ਵਾਲਾ ਤਰੀਕਾ ਹੈ ਬਰਫ਼ ਦੀ ਸਿਕਾਈ।
ਤੋ ਬਰਫ਼ ਅਪਲਾਈ ਕਰਨਾ ਜਿਹੜਾ ਹੈ 20 ਮਿੰਟ ਤੱਕ, ਇਸ ਤੋਂ ਜ਼ਿਆਦਾ ਨਹੀਂ ਕਰਨਾ ਚਾਹੀਦਾ। 20 ਮਿੰਟ ਤੱਕ ਮਤਲਬ ਜਿਹੜੀ ਹੈ ਕੋਲਡ ਐਪਲੀਕੇਸ਼ਨ ਜਿਹੜੀ ਹੈ ਉਹ ਬਾਰ-ਬਾਰ ਦਿਨ ਚ ਦੋ ਵਾਰ ਵਿਅਕਤੀ ਨੂੰ ਕਰਨੀ ਚਾਹੀਦੀ ਹੈ। ਹਲਕੀਆਂ ਐਕਸਰਸਾਈਜ਼ ਕਰਨੀਆਂ ਚਾਹੀਦੀਆਂ ਨੇ। ਤੇ ਇਹ ਹੁੰਦਾ ਕਿ ਜੇ ਜਿਹੜਾ ਇੱਕ ਕ੍ਰੋਨਿਕ ਅਰਥਰਾਈਟਿਸ ਹੈ, ਕਾਫੀ ਲੰਬੇ ਸਮੇਂ ਤੋਂ ਜਿਹੜਾ ਅਰਥਰਾਈਟਿਸ ਹੁੰਦਾ, ਜੋੜਾਂ ਦੀ ਦਰਦ ਹੁੰਦੀ ਹੈ, ਉੱਥੇ ਕੋਲਡ ਐਪਲੀਕੇਸ਼ਨ ਨਹੀਂ ਦੇਣੀ ਹੁੰਦੀ, ਉੱਥੇ ਹੌਟ ਐਪਲੀਕੇਸ਼ਨਸ ਕੰਮ ਕਰਦੀਆਂ ਨੇ। ਠੀਕ ਹੈ ਜੀ। ਅੱਛਾ, ਉਸ ਤੋਂ ਬਾਅਦ ਇਹ ਹੈ ਕਿ ਜੋੜਾਂ ਦੇ ਜਿਹੜੇ ਦਰਦ ਨੇ, ਸ਼ੁਰੂਆਤੀ ਹਾਲਤਾਂ 'ਚ ਇਹਨੂੰ ਆਪਾਂ ਘਰੇਲੂ ਵਿਧੀਆਂ ਰਾਹੀਂ ਕਾਫੀ ਹੱਦ ਤੱਕ ਠੀਕ ਕਰ ਸਕਦੇ ਹਾਂ ਤੇ ਜੋੜਾਂ 'ਚ ਹੋਣ ਵਾਲੇ ਨੁਕਸਾਨ ਜਿਹੜੇ ਨੇ ਉਹਨਾਂ ਨੂੰ ਰੋਕਿਆ ਜਾ ਸਕਦਾ ਹੈ, ਤਾਂ ਕਿ ਉਹ ਅੱਗੇ ਗੋਡਾ ਬਦਲਣ ਤੱਕ ਦੀ ਨੌਬਤ ਨਾ ਆਵੇ। ਉਹਦੇ 'ਚ ਹਲਕੀ ਐਕਸਰਸਾਈਜ਼ ਤੇ ਜਿਹੜਾ ਕੰਮ ਹੈ, ਅਗਰ ਉਹ ਬਹੁਤ ਜ਼ਿਆਦਾ ਖੜੇ ਰਹਿ ਕੇ ਕਰਨ ਵਾਲਾ ਕੰਮ ਹੈ ਜਾਂ ਬਹੁਤ ਜ਼ਿਆਦਾ ਪੈਦਲ ਚੱਲਣ ਵਾਲਾ ਕੰਮ ਹੈ, ਤਾਂ ਮਰੀਜ਼ ਨੂੰ ਚਾਹੀਦਾ ਕਿ ਉਹ ਉਸ ਨੂੰ ਕੁਝ ਸਮੇਂ ਲਈ ਰੋਕ ਦੇਵੇ ਜ਼ਿਆਦਾ ਕੰਮ ਨਾਲ। ਦੂਸਰੇ ਕੁਝ ਕਾਰਨ ਸਾਡੇ ਸਮਾਜਿਕ ਨੇ ਕਿ ਜਿਵੇਂ ਲੋਕ ਲਗਾਤਾਰ ਧਾਰਮਿਕ ਸੰਸਥਾਵਾਂ 'ਚ ਕਈ ਕਈ ਘੰਟੇ ਪਲਾਂਥੀ ਮਾਰ ਕੇ ਬੈਠਦੇ ਨੇ। ਜਿੱਥੇ ਪਲਾਂਥੀ ਮਾਰ ਕੇ ਨਹੀਂ ਬੈਠਦੇ, ਉੱਥੇ ਗੋਡਿਆਂ ਦੀਆਂ ਸਮੱਸਿਆਵਾਂ ਬਹੁਤ ਘੱਟ ਨੇ। ਠੀਕ ਹੈ, ਸਾਡੇ ਇੱਥੇ ਯਾਤਰਾ ਤੇ ਜਾਂਦੇ ਨੇ, ਟਰਾਲੀਆਂ 'ਚ, ਟਰੱਕਾਂ 'ਚ ਹੇਠਾਂ ਬੈਠ ਕੇ ਲੰਬੀਆਂ ਯਾਤਰਾਵਾਂ ਕਰਦੇ ਨੇ, ਉਹ ਵੀ ਗੋਡਿਆਂ ਤੇ ਬਹੁਤ ਜ਼ਿਆਦਾ ਖਿਚਾਅ ਪਾਉਂਦਾ ਤੇ ਉਹਦੇ ਕਰਕੇ ਵੀ ਇਹ ਸਮੱਸਿਆਵਾਂ ਅਕਸਰ ਆਉਂਦੀਆਂ ਨੇ। ਤਾਂ ਸਾਨੂੰ ਇਹਨਾਂ ਚੀਜ਼ਾਂ ਤੋਂ ਵੀ ਬਚਣਾ ਚਾਹੀਦਾ।
ਜੀ ਡਾਕਟਰ ਸਾਹਿਬ, ਫਿਰ ਕੀ ਆਮ ਲੋਕਾਂ ਨੂੰ ਜਿਹੜੇ ਗੋਡਿਆਂ ਦੇ ਦਰਦ ਤੋਂ ਪੀੜਤ ਨੇ ਜਾਂ ਇੱਕ ਦੂਸਰੇ ਲੋਕ ਵੀ ਨੇ ਜਿਨ੍ਹਾਂ ਨੂੰ ਦਰਦ ਬਿਲਕੁਲ ਨਹੀਂ ਹੁੰਦਾ, ਕਿ ਉਹਨਾਂ ਨੂੰ ਪੈਰਾਂ ਭਾਰ ਬਿਲਕੁਲ ਨਹੀਂ ਬੈਠਣਾ ਚਾਹੀਦਾ?
ਨਹੀਂ, ਇਹੋ ਜਿਹੀ ਗੱਲ ਨਹੀਂ ਹੈ ਕਿ, ਲੇਕਿਨ ਲਗਾਤਾਰ ਪੈਰਾਂ ਭਾਰ ਬੈਠਣ ਵਾਲਾ ਕੰਮ ਕਰਨਾ ਜਿਹੜਾ ਹੈ ਗੋਡਿਆਂ ਤੇ ਬੇਲੋੜੀ ਖਿੱਚ ਪੈਦਾ ਕਰਦਾ ਤੇ ਉਹਦੇ ਨਾਲ ਸਮੱਸਿਆਵਾਂ, ਲਿਗਾਮੈਂਟਸ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ। ਤੋ ਅਸਲ 'ਚ ਜੇ ਕੋਈ ਲੰਬਾ ਸਮਾਂ ਪੈਰਾਂ ਭਾਰ ਬਹਿ ਕੇ ਕੰਮ ਕਰਨ ਵਾਲਾ ਹੈ ਤਾਂ ਥੋੜੀ ਦੇਰ ਵਿੱਚ ਦੀ ਰੈਸਟ ਲਈ ਜਾ ਸਕਦੀ ਹੈ, ਉਸ ਆਪਣੀ ਪੋਜੀਸ਼ਨ ਨੂੰ ਚੇਂਜ ਕਰਨਾ ਚਾਹੀਦਾ ਹੈ। ਲਗਾਤਾਰ ਬੈਠਣਾ ਜਿਹੜਾ ਹੈ, ਇੱਕੋ ਪੋਜੀਸ਼ਨ 'ਚ ਬੈਠੇ ਰਹਿਣਾ, ਉਹ ਕਿਸੇ ਵੀ ਅੰਗ ਨੂੰ ਉਹ ਨੁਕਸਾਨ ਦੇਗਾ ਹੀ।
ਜੀ, ਇੱਕ ਡਾਕਟਰ ਸਾਹਿਬ ਇਹ ਦੱਸੋ ਵੀ ਕੈਲਸ਼ੀਅਮ ਦੀ ਘਾਟ ਕੀ ਗੋਡਿਆਂ ਦੇ ਦਰਦ ਦੀ ਵਜ੍ਹਾ ਬਣਦੀ ਹੈ?
ਹਾਂ, ਬਿਲਕੁਲ ਬਣਦੀ ਹੈ ਜੀ। ਕੈਲਸ਼ੀਅਮ ਦੀ ਘਾਟ ਜਿਹੜੀ ਹੈ ਉਹ ਗੋਡਿਆਂ ਦੇ ਦਰਦ ਦੀ ਵਜ੍ਹਾ ਬਣਦੀ ਹੈ। ਵਿਟਾਮਿਨ ਡੀ ਔਰ ਕੈਲਸ਼ੀਅਮ ਅਕਸਰ ਅਸੀਂ ਆਪਣੇ ਰੋਗੀਆਂ ਨੂੰ ਰਿਕਮੈਂਡ ਕਰਦੇ ਹਾਂ। ਤੇ ਇੱਕ ਦੁੱਧ ਦਾ ਜਿਹੜਾ ਸੇਵਨ ਹੈ ਨਾ, ਉਹ ਵੀ ਜੋੜ ਦਰਦਾਂ ਦਾ ਬਹੁਤ ਵੱਡਾ ਕਾਰਨ ਬਣਦਾ ਹੈ। ਆਪਾਂ ਇਹ ਧਾਰਨਾ ਹੈ ਕਿ ਦੁੱਧ 'ਚ ਕੈਲਸ਼ੀਅਮ ਹੈ, ਲੇਕਿਨ ਦੇਖਿਆ ਗਿਆ ਹੈ, ਪ੍ਰੈਕਟੀਕਲੀ ਅਗਰ ਦੇਖਦੇ ਹਾਂ ਤਾਂ ਉੱਥੇ ਇਹ ਦੇਖਦੇ ਹਾਂ, ਇੱਕ ਤਾਂ ਹੈ ਕਿ ਸਾਡੇ ਸੋਸ਼ਲ ਇੱਕ ਮਾਨਤਾ ਬਣ ਗਈ ਹੈ ਕਿ ਦੁੱਧ 'ਚ ਕੈਲਸ਼ੀਅਮ ਹੁੰਦਾ ਹੈ, ਲੇਕਿਨ ਜਿੰਨਾ ਕੰਟਰੀਜ਼ ਦੇ ਵਿੱਚ ਦੁੱਧ ਦਾ ਇਸਤੇਮਾਲ ਨਹੀਂ ਕੀਤਾ ਜਾਂਦਾ ਕਿ ਉਹਨਾਂ ਦੇ ਵਿੱਚ ਗੋਡੇ ਦਰਦਾਂ ਦੀ ਤੇ ਜੋੜ ਦਰਦਾਂ ਦੀ ਸਮੱਸਿਆ ਹੀ ਬਹੁਤ ਘੱਟ ਹੈ। ਔਰ ਜਿੱਥੋਂ ਤੱਕ ਮੇਰੀ ਆਪਣੀ ਸਮਝ ਹੈ, ਉਹ ਇਹ ਹੈ ਕਿ ਪਸ਼ੂਆਂ ਨੂੰ, ਜਿਹੜੇ ਲੋਕ ਪਸ਼ੂ ਰੱਖਦੇ ਆ, ਉਹਨਾਂ ਨੇ ਦੇਖਿਆ ਹੋਵੇਗਾ ਕਿ ਪਸ਼ੂਆਂ 'ਚ ਗਾਊਟ ਦੀ ਸਮੱਸਿਆ ਜਿਹੜੀ ਹੈ ਕਾਮਨ ਹੈ, ਹੱਡੀਆਂ ਦੇ ਦਰਦਾਂ ਦਾ ਇੱਕ ਰੋਗ ਥਲੇਰੀਆ ਹੈ, ਉਹ ਵੀ ਇੱਕ ਕਾਮਨ ਹੈ। ਤਾਂ ਉਹਨਾਂ ਦਾ ਦੁੱਧ ਪੀਣ ਨਾਲ ਸਾਡੇ ਜੋੜਾਂ ਦੇ ਦਰਦ ਵਧਣਗੇ। ਔਰ ਪ੍ਰੈਕਟੀਕਲੀ ਮੈਂ ਦੇਖਿਆ ਕਿ ਜਿਨ੍ਹਾਂ ਲੋਕਾਂ ਨੂੰ ਅਸੀਂ ਦੁੱਧ ਬੰਦ ਕਰਾ ਦਿੱਤਾ ਤੇ ਉਹਨਾਂ ਦੀਆਂ ਜੋੜਾਂ ਦੀਆਂ ਦਰਦਾਂ ਜਿਹੜੀਆਂ ਨੇ ਉਹ ਪਹਿਲੇ 2 ਦਿਨਾਂ 'ਚ ਹੀ ਕਾਫੀ ਘਟ ਗਈਆਂ।
ਜੀ।
ਪਰ ਡਾਕਟਰ ਸਾਹਿਬ, ਇੱਕ ਗੱਲ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ ਵੀ ਪੰਜਾਬੀਆਂ ਦੇ ਖਾਣ ਪੀਣ ਦੇ ਵਿੱਚ ਦੁੱਧ ਆਉਂਦਾ ਹੈ, ਪੱਕੇ ਤੌਰ ਤੇ ਦੁੱਧ ਜ਼ਰੂਰ ਪੀਂਦੇ ਨੇ ਪੰਜਾਬੀ।
ਸਾਡੇ ਇੱਥੇ ਸਭ ਤੋਂ ਵੱਧ ਦੁੱਧ ਸਾਡੇ ਦੇਸ਼ 'ਚ
ਕੀ ਸਰ ਫਿਰ ਦੁੱਧ ਤੋਂ ਅਵਾਇਡ ਕਰਨਾ ਚਾਹੀਦਾ ਪੰਜਾਬੀਆਂ ਨੂੰ ਜਾਂ ਮਤਲਬ ਕਿਸ ਮਾਤਰਾ ਵਿੱਚ ਪੀਣਾ ਚਾਹੀਦਾ ਦੁੱਧ?
ਦੇਖੋ, ਦੁੱਧ ਛੱਡ ਤਾਂ ਨਹੀਂ ਸਕਦਾ ਕੋਈ ਜਿਹੜਾ ਪੀਣ ਦਾ ਆਦੀ ਹੈ। ਅਕਸਰ ਅਸੀਂ ਪੇਸ਼ੈਂਟ ਨੂੰ ਕਹਿੰਦੇ ਆ ਤਾਂ ਉਹ ਕਹਿੰਦੇ ਸਾਨੂੰ ਦੁੱਧ ਤੋਂ ਬਿਨਾਂ ਤਾਂ ਨੀਂਦ ਹੀ ਨਹੀਂ ਆਉਂਦੀ ਰਾਤ ਨੂੰ। ਹੁਣ ਉੱਥੇ ਕੀ ਕਰੀਏ? ਬੇਸ਼ੱਕ ਸਾਡੇ ਇੱਕ ਬਹੁਤ ਇੱਕ ਮੁੱਖ ਭੋਜਨ ਵਜੋਂ ਤੇ ਇੱਕ ਵਧੀਆ ਮਤਲਬ ਭੋਜਨ ਵਜੋਂ ਦੁੱਧ ਨੂੰ ਜਾਣਿਆ ਜਾਂਦਾ ਹੈ, ਪਰ ਜੇ ਇਹਦਾ ਦੂਸਰਾ ਪਹਿਲੂ ਦੇਖੀਏ ਤਾਂ ਬਹੁਤ ਘੱਟ ਪੀਣਾ ਚਾਹੀਦਾ ਜਾਂ ਬਿਲਕੁਲ ਨਹੀਂ ਪੀਣਾ ਚਾਹੀਦਾ।
ਜੀ ਡਾਕਟਰ ਸਾਹਿਬ, ਇੱਕ ਆਮ ਲੋਕ ਕਹਿੰਦੇ ਨੇ ਮੇਰੇ ਗੋਡਿਆਂ ਦਾ ਗਰੀਸ ਮੁੱਕ ਗਿਆ, ਜਾਣੀ ਕਿ ਗਰੀਸ ਦਾ ਮੁੱਕ ਜਾਣਾ ਜਾਂ ਗਰੀਸ ਦਾ ਘਟ ਜਾਣਾ, ਇਹ ਕੀ ਚੀਜ਼ ਹੈਗੀ? ਇਸ ਗਰੀਸ ਨੂੰ ਪੂਰਾ ਕੀਤਾ ਜਾ ਸਕਦਾ ਦੁਬਾਰਾ?
ਹਾਂ, ਬਿਲਕੁਲ। ਦੇਖੋ, ਇਸ ਤਰ੍ਹਾਂ ਹੈ ਕਿ ਜੋੜਾਂ ਦੀਆਂ ਦਰਦਾਂ ਦੀਆਂ ਜਿਹੜੀਆਂ ਮੁੱਢਲੀਆਂ ਹਾਲਤਾਂ ਨੇ, ਅਗਰ ਉਦੋਂ ਤੋਂ ਹੀ ਅਸੀਂ ਇਸ ਨੂੰ ਇਹਦਾ ਧਿਆਨ ਰੱਖੀਏ ਤਾਂ ਜੋੜਾਂ 'ਚ ਹੋਣ ਵਾਲੇ ਫਰਦਰ ਡੈਮੇਜ ਜਿਹੜੇ ਨੇ ਉਹ ਰੋਕੇ ਜਾ ਸਕਦੇ ਨੇ ਤੇ ਜੁਆਇੰਟ ਰੀਪਲੇਸਮੈਂਟ ਸਰਜਰੀ ਤੋਂ ਸਿੱਧੇ ਤੌਰ ਤੇ ਬਚਿਆ ਜਾ ਸਕਦਾ ਹੈ। ਔਰ ਅਸੀਂ ਆਪਣੀ ਕਲੀਨਿਕਾਂ ਦੇ ਵਿੱਚ ਇਹ ਪ੍ਰਯੋਗ ਬੜੀ ਸਫਲਤਾ ਨਾਲ ਪਿਛਲੇ ਲੰਬੇ ਸਾਲਾਂ ਤੋਂ ਕਰਦੇ ਆ ਰਹੇ ਹਾਂ ਤੇ ਉਹਦੇ 'ਚ ਕੁਝ ਘਰੇਲੂ ਉਪਾਅ ਵੀ ਨੇ, ਐਕਸਰਸਾਈਜ਼ਾਂ ਵੀ ਨੇ। ਜਿੱਥੋਂ ਤੱਕ ਸਵਾਲ ਗਰੀਸ ਦਾ ਹੈ, ਉਹ ਅਸਲ 'ਚ ਸਾਡੇ ਕਾਰਟੀਲੇਜ ਦੇ ਨਾਲ ਇੱਕ ਲੁਬਰੀਕੇਟਿੰਗ ਪਦਾਰਥ ਹੁੰਦਾ ਹੈ ਜਿਹਨੂੰ ਅਸੀਂ ਸਾਈਨੋਵੀਅਲ ਫਲੂਇਡ ਕਹਿੰਦੇ ਹਾਂ, ਜਿਹੜਾ ਘਸਰਨ ਤੋਂ ਬਚਾਉਂਦਾ ਹੈ। ਤਾਂ ਉਹ ਜਦੋਂ ਲੰਬੀ ਬਿਮਾਰੀ ਤੋਂ ਬਾਅਦ ਜਦੋਂ ਉਹ ਘਟਣਾ ਸ਼ੁਰੂ ਹੁੰਦਾ ਹੈ ਤਾਂ ਉਦੋਂ ਇਹ ਸਮੱਸਿਆ ਆਉਂਦੀ ਹੈ। ਉਹਦੇ 'ਚ ਕੀ ਹੈ ਕਿ ਲਗਾਤਾਰ ਰਹਿਣ ਵਾਲੀ ਕਾਰਟੀਲੇਜ ਦੀ ਸੋਜ ਜਿਹੜੀ ਹੈ ਉਹ ਕਾਰਟੀਲੇਜ ਨੂੰ ਡੈਮੇਜ ਕਰਦੀ ਹੈ ਤੇ ਜੋੜ ਜਿਹੜੇ ਨੇ ਉਹ ਨਕਾਰਾ ਹੁੰਦੇ ਤੁਰੇ ਜਾਂਦੇ ਨੇ। ਤਾਂ ਇਹ ਜਿਹੜੀ ਸਥਿਤੀ ਹੈ, ਇਹਨੂੰ ਰੋਕਣ ਵਾਸਤੇ ਕਾਫੀ ਦਵਾਈਆਂ, ਸਾਡੀਆਂ ਘਰੇਲੂ ਨੁਸਖੇ ਜਿਹੜੇ ਨੇ ਉਹ ਬਹੁਤ ਕਾਰਗਰ ਸਾਬਤ ਹੋਏ ਨੇ। ਤੇ ਜਿਵੇਂ ਕਿ ਹੁਣ ਤੁਸੀਂ ਹਲਦੀ ਵਾਲਾ ਦੁੱਧ ਜਿਹੜਾ ਹੈ ਪੇਸ਼ੈਂਟ ਨੂੰ ਦੇ ਸਕਦੇ ਹੋ। ਅਸੀਂ ਦੱਸਦੇ ਹਾਂ ਕਿ ਦੁੱਧ 'ਚ ਮਿਲਾ ਕੇ ਜਾਂ ਵੈਸੇ ਹਲਦੀ ਦਾ ਸੇਵਨ ਜਿਹੜਾ ਉਹ ਸੋਜ ਨੂੰ ਵੀ ਘਟਾਉਂਦਾ ਹੈ। ਠੀਕ ਹੈ ਜੀ। ਅੱਛਾ, ਅਲਸੀ ਬਹੁਤ ਅੱਛਾ ਇਫੈਕਟਿਵ ਹੈ ਤੇ ਅਦਰਕ ਜਿਹੜਾ ਹੈ ਸੋਜ ਵੀ ਘਟਾਉਂਦਾ ਹੈ ਤੇ ਪੇਨ ਕਿਲਰ ਵੀ ਅੱਛਾ ਹੈ। ਠੀਕ ਹੈ ਜੀ। ਅੱਛਾ, ਉਸ ਤੋਂ ਬਾਅਦ ਅਖਰੋਟ ਜਿਹੜਾ ਹੈ, ਅਖਰੋਟ ਦੇ ਬਹੁਤ ਸ਼ਾਨਦਾਰ ਨਤੀਜੇ ਜਿਹੜੇ ਨੇ ਉਹ ਵੇਖਣ ਨੂੰ ਮਿਲੇ ਨੇ। ਜਿਨ੍ਹਾਂ ਲੋਕਾਂ ਦੇ ਜੋੜਾਂ 'ਚ ਕੜਕੜ ਦੀ ਆਵਾਜ਼ ਤੇ ਦਰਦ ਸੀਗਾ ਔਰ ਗਰੀਸ ਦਾ ਘਟ ਜਾਣਾ ਡਾਇਗਨੋਸ ਹੋਇਆ ਸੀ, ਉਹਨਾਂ ਵਿੱਚ ਅਖਰੋਟ ਦੇ ਬੜੀ ਤੇਜ਼ੀ ਨਾਲ ਰਿਜ਼ਲਟ ਸਾਹਮਣੇ ਆਉਂਦੇ ਨੇ। ਅਖਰੋਟ ਦਾ ਸੇਵਨ ਕਰਨ ਲਈ ਅਸੀਂ ਆਪਣੇ ਮਰੀਜ਼ਾਂ ਨੂੰ ਨਾਰਮਲੀ ਦੱਸਦੇ ਹਾਂ ਕਿ 3 ਜਾਂ 4 ਗਿਰੀਆਂ ਅਖਰੋਟਾਂ ਦੀਆਂ, 10-15 ਦਾਣੇ ਕਾਲੀ ਮਿਰਚ ਦੇ ਤੇ 5-7 ਦਾਣੇ ਜਿਹੜੇ ਨੇ ਛੋਟੀ ਦਾਖ ਦੇ ਰਾਤ ਨੂੰ ਭਿਉਂ ਦਿਓ ਤੇ ਸਵੇਰੇ ਉੱਠ ਕੇ ਉਸ ਨੂੰ ਨਾਰਮਲ ਟੈਂਪਰੇਚਰ ਤੇ ਰੱਖਣਾ ਹੈ, ਫ੍ਰਿਜ 'ਚ ਨਹੀਂ ਰੱਖਣਾ। ਤੇ ਉਹਨੂੰ ਸਵੇਰੇ ਉੱਠ ਕੇ ਉਹਨੂੰ ਧੋ ਕੇ ਬਾਹਰ ਪਾਣੀ ਉਹਦਾ ਸੁੱਟ ਦਿਓ ਤੇ ਉਹਦਾ ਮਤਲਬ ਉਹਦੇ 'ਚ ਥੋੜਾ ਜਿਹਾ ਦੁੱਧ ਜਾਂ ਪਾਣੀ ਮਿਲਾ ਕੇ ਉਹਦਾ ਸ਼ੇਕ ਬਣਾ ਕੇ ਅਗਰ ਸਵੇਰੇ ਖਾਲੀ ਪੇਟ ਪੀਤਾ ਜਾਵੇ ਤੇ ਉਹਦੇ ਨਾਲ ਬਹੁਤ ਨਤੀਜੇ ਵਧੀਆ 15-20 ਦਿਨਾਂ ਚ ਨਤੀਜੇ ਮਿਲਣੇ ਸ਼ੁਰੂ ਹੋ ਜਾਂਦੇ ਨੇ ਤੇ ਜੋੜਾਂ 'ਚ ਕੜਕੜ ਦੀ ਆਵਾਜ਼ ਵੀ ਚਲੀ ਜਾਂਦੀ ਹੈ ਤੇ ਜੁਆਇੰਟ ਹੈਲਥ ਵਾਸਤੇ ਬਹੁਤ ਅੱਛਾ ਜਿਹੜਾ ਹੈ ਇਹ ਪ੍ਰਯੋਗ ਹਮੇਸ਼ਾ ਤੋਂ ਕੀਤਾ ਜਾਂਦਾ ਆ ਰਿਹਾ ਹੈ।
ਜੀ।
ਡਾਕਟਰ ਸਾਹਿਬ, ਇੱਕ ਗੱਲ ਮੈਂ ਤੁਹਾਡੇ ਤੋਂ ਇਹ ਪੁੱਛਣੀ ਚਾਹੁੰਦਾ ਵੀ ਪੰਜਾਬੀਆਂ ਦੇ ਗੋਡੇ ਜ਼ਿਆਦਾ ਖਰਾਬ ਹੋ ਰਹੇ ਨੇ ਜਾਂ ਦੂਸਰੀਆਂ ਜਿਹੜੀਆਂ ਰਾਜ ਨੇ, ਸਟੇਟਾਂ ਨੇ, ਵੀ ਉੱਥੇ ਵੀ ਇਹ ਰੁਝਾਨ ਤੇਜ਼ੀ ਨਾਲ ਵੱਧ ਰਿਹਾ ਹੈ?
ਦੇਖੋ, ਪੂਰੇ ਹਿੰਦੁਸਤਾਨ ਦੇ ਵਿੱਚ ਮੈਂ ਪਹਿਲਾਂ ਵੀ ਇਹ ਗੱਲ ਦੇਖ ਚੁੱਕਿਆ, ਜੋ ਮੇਰੀ ਆਪਣੀ ਸਮਝ ਹੈ ਉਸ ਮੁਤਾਬਕ ਦੁੱਧ ਦਾ ਸੇਵਨ ਸਾਡੇ ਦੇਸ਼ ਅੰਦਰ ਸਭ ਤੋਂ ਵੱਧ ਸਾਡੇ ਦੇਸ਼ ਅੰਦਰ ਹੀ ਕੀਤਾ ਜਾਂਦਾ ਤੇ ਦੁੱਧ ਨਾਲ ਇਹ ਦਰਦਾਂ ਦਾ ਸਿੱਧਾ ਸੰਬੰਧ ਮੈਨੂੰ ਦੇਖਣ ਨੂੰ ਮਿਲਦਾ। ਤੇ ਇਹ ਜਿੱਥੇ ਮੈਂ ਪਹਿਲਾਂ ਕਿਹਾ ਕਿ ਜਿੰਨਾ ਮੁਲਕਾਂ ਦੇ ਵਿੱਚ ਦੁੱਧ ਦੀ ਵਰਤੋਂ ਨਹੀਂ ਕੀਤੀ ਜਾਂਦੀ, ਉੱਥੇ ਗੋਡੇ ਦਰਦਾਂ ਦੀਆਂ ਸਮੱਸਿਆਵਾਂ ਨਹੀਂ ਆਉਂਦੀਆਂ। ਇਹ ਸਾਡੇ ਨਾਰਥ ਇੰਡੀਆ ਦੇ ਵਿੱਚ ਸਮੱਸਿਆ ਥੋੜੀ ਜ਼ਿਆਦਾ ਹੈ, ਦੂਸਰੇ ਸਟੇਟਾਂ ਦੇ ਵਿੱਚ ਥੋੜੀ ਘੱਟ ਹੈ, ਲੇਕਿਨ ਆਲ ਓਵਰ ਇੰਡੀਆ ਇਹ ਸਮੱਸਿਆ ਬਾਕੀ ਮੁਲਕਾਂ ਨਾਲੋਂ ਬਹੁਤ ਜ਼ਿਆਦਾ ਹੈ। ਔਰ ਅੱਜ ਕੱਲ੍ਹ ਤਾਂ ਇਹ ਹੈ ਕਿ ਛੋਟੀ ਉਮਰ ਦੇ 20-25 ਸਾਲ ਦੇ ਬੱਚੇ ਵੀ ਜਿਹੜੇ ਨੇ, ਉਹ ਗੋਡੇ ਦਰਦਾਂ ਜਾਂ ਜੋੜ ਦਰਦਾਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਸਾਡੇ ਕੋਲ ਆ ਰਹੇ ਨੇ। ਬੜਾ ਦੁੱਖ ਹੁੰਦਾ ਹੈ, ਕਿਉਂਕਿ ਇਹ ਆਮ ਤੌਰ ਤੇ ਪਹਿਲਾਂ ਇਹ ਬਿਮਾਰੀ ਜਿਹੜੀ ਸੀ, ਉਹ ਆਮ ਤੌਰ ਤੇ ਸਮਝਿਆ ਜਾਂਦਾ ਸੀ ਕਿ 40, 45 ਜਾਂ 50 ਸਾਲ ਦੀ ਉਮਰ ਤੋਂ ਬਾਅਦ ਕਿਤੇ ਜਾ ਕੇ ਗੋਡੇ ਦਰਦ ਹੋਣ ਲੱਗੇ, ਵੀ ਉਸ ਦੇ ਉਮਰ ਵੱਡੀ ਹੋ ਗਈ, 60 ਸਾਲ ਦੀ ਹੋ ਗਈ, 65 ਸਾਲ ਦੀ ਹੋ ਗਈ, ਪਰ ਹੁਣ ਇਹ ਸਿਨੈਰੀਓ ਨਹੀਂ ਹੈ।
ਹਾਂਜੀ ਡਾਕਟਰ ਸਾਹਿਬ, ਗੋਡਿਆਂ ਨੂੰ ਜਿਹੜਾ ਬਦਲਾਉਣ ਦਾ ਰੁਝਾਨ ਤੇਜ਼ੀ ਨਾਲ ਵੱਧ ਰਿਹਾ ਹੈਗਾ। ਆਮ ਤੌਰ ਤੇ ਮੈਂ ਦੇਖਿਆ ਜਾਂਦਾ ਹੈ ਗੋਡੇ ਪਹਿਲਾਂ 60 ਸਾਲ ਤੋਂ ਉੱਪਰਲੇ ਲੋਕ ਜ਼ਿਆਦਾ ਬਦਲਾਉਂਦੇ ਸੀ, ਹੁਣ 40 45 ਸਾਲ ਤੇ ਵੀ ਗੋਡਿਆਂ ਦੀ ਪ੍ਰੋਬਲਮ ਆ ਰਹੀ ਹੈ। ਕਿ ਸਰ ਫਿਰ ਗੋਡਿਆਂ ਨੂੰ ਬਦਲਾਉਣ ਦਾ ਸਹੀ ਟਾਈਮ ਕਿਹੜਾ ਹੈ? ਕਿੰਨਾ ਗੋਡਿਆਂ ਦੀ ਜਿਹੜੀ ਹੈਗੀ ਹੈ ਸਰਜਰੀ ਕਰਾਉਣੀ ਚਾਹੀਦੀ?
ਉਹਦੇ ਚ ਇਸ ਤਰ੍ਹਾਂ ਹੈ ਕਿ ਮੈਂ ਤਾਂ ਇਹ ਗੱਲ ਕਹੂੰਗਾ ਕਿ ਗੋਡਿਆਂ ਨੂੰ ਬਦਲਣ ਜਾਂ ਬਦਲਾਉਣ ਦੀ ਨੌਬਤ ਹੀ ਨਾ ਆਵੇ। ਸ਼ੁਰੂਆਤੀ ਹਾਲਤਾਂ ਦੇ ਵਿੱਚ ਅਸੀਂ ਸਹੀ ਯਤਨ ਕਰਕੇ, ਜੁਆਇੰਟ ਹੈਲਥ ਤੇ ਕੰਮ ਕਰਕੇ ਅਸੀਂ ਇਸ ਨੂੰ ਅਵੋਇਡ ਕਰ ਸਕਦੇ ਹਾਂ। ਪਰ ਹਾਂ, ਜਦੋਂ ਇਹ ਸਟੇਜ 4 'ਚ ਆ ਜਾਂਦਾ ਹੈ, ਸਟੇਜ 4 ਚ ਆ ਕੇ ਟੋਟਲ ਜੋੜ ਜਿਹੜਾ ਹੈ ਉਹ ਡੈਮੇਜ ਹੋ ਜਾਂਦਾ ਹੈ ਕਿ ਹੁਣ ਇਸ ਤੋਂ ਬਾਅਦ ਕੰਮ ਨਹੀਂ ਦੇਗਾ ਇਹ, ਫਿਰ ਉੱਥੇ ਜਿਹੜੀ ਜੁਆਇੰਟ ਰਿਪਲੇਸਮੈਂਟ ਸਰਜਰੀ ਹੈ, ਉਹ ਦੋ ਤਰੀਕੇ ਨਾਲ ਕੀਤੀ ਜਾਂਦੀ ਹੈ, ਪਾਰਸ਼ਲ ਸਰਜਰੀ ਜਾਂ ਕੰਪਲੀਟ ਜੁਆਇੰਟ ਰਿਪਲੇਸਮੈਂਟ ਸਰਜਰੀ। ਉਹ ਨਿਰਭਰ ਕਰਦਾ ਹੈ ਕਿ ਜੋੜ ਦੇ ਵਿੱਚ ਜਿਹੜਾ ਹੈ ਉਹ ਡੈਮੇਜ ਕੀ ਹੈ, ਕਿ ਉਸ ਨੂੰ ਪਾਰਸ਼ਲ ਸਰਜਰੀ ਨਾਲ ਠੀਕ ਕੀਤਾ ਜਾ ਸਕਦਾ ਹੈ ਜਾਂ ਪੂਰਾ ਗੋਡੇ ਦਾ ਜਿਹੜਾ ਪੂਰਾ ਗੋਡਾ ਨਹੀਂ ਬਦਲਿਆ ਜਾਂਦਾ ਉਹਦੇ ਵਿੱਚ, ਉਹਦੇ ਜਿਹੜੇ ਟੱਚ ਹੋਣ ਵਾਲੇ ਹਿੱਸੇ ਨੇ ਉਹਨਾਂ ਨੂੰ ਰਿਪਲੇਸ ਕੀਤਾ ਜਾਂਦਾ ਹੈ ਅਲਾਏ ਤੇ ਰਬੜ ਦੇ ਮਿਸ਼ਰਤ ਧਾਤ ਤੋਂ ਬਣੇ ਉਸ ਸਿਸਟਮ ਦੇ ਨਾਲ। ਹਾਂ, ਇੱਕ ਦਿੱਕਤ ਆਉਂਦੀ ਹੈ ਦੇਖਣ 'ਚ ਕਿ ਉੱਥੇ ਸੈਂਸਿਟੀਵਿਟੀ ਬਿਲਕੁਲ ਖਤਮ ਹੋ ਜਾਂਦੀ ਹੈ। ਤੁਸੀਂ ਦੇਖਦੇ ਹੋ ਕਿ ਅਸਲੀ ਦੰਦਾਂ ਦਾ ਤੇ ਨਕਲੀ ਦੰਦਾਂ ਦਾ ਜਿੰਨਾ ਕੁ ਫਰਕ ਹੁੰਦਾ, ਓਨਾ ਗੋਡੇ ਦਾ ਵੀ ਫਰਕ ਹੁੰਦਾ। ਔਰ ਨੋਟ ਕਰਨ ਵਾਲੀ ਹੈ ਕਿ ਸੰਨ 2000 ਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਅਟਲ ਬਿਹਾਰੀ ਵਾਜਪੇਈ ਦੇ ਗੋਡੇ ਰਿਪਲੇਸ ਕੀਤੇ ਗਏ ਸੀ। 2001 ਚ ਖੱਬਾ ਕੀਤਾ ਗਿਆ ਸੀ, 2000 ਚ ਖੱਬਾ ਕੀਤਾ ਗਿਆ ਸੀ, 2000 ਵਿੱਚ ਸੱਜੇ ਗੋਡੇ ਨੂੰ ਰਿਪਲੇਸ ਕੀਤਾ ਗਿਆ, ਪਰ ਉਹ ਕਮੀ ਹੋਇਆ।
ਹੁਣ ਜੇ ਦੇਖਿਆ ਜਾਵੇ ਕਿ ਚਲੋ ਸਮੇਂ ਦੇ ਨਾਲ ਨਾਲ ਟੈਕਨੋਲੋਜੀ ਨੇ ਕਾਫੀ ਤਰੱਕੀ ਕੀਤੀ ਹੈ, ਰੋਬੋਟਿਕਸ ਵੀ ਆ ਗਿਆ, ਤਾਂ ਉਹਦੇ ਚ ਕਾਫੀ ਸਫਲਤਾਪੂਰਵਕ ਆਪਰੇਸ਼ਨ ਜਿਹੜੇ ਨੇ ਗੋਡੇ ਬਦਲਣ ਦੇ ਹੋ ਰਹੇ ਨੇ। ਪਰ ਮੈਂ ਤਾਂ ਇਹ ਰਾਏ ਦੇਵਾਂਗਾ ਕਿ ਉੱਥੋਂ ਤੱਕ ਨੌਬਤ ਹੀ ਨਾ ਆਉਣ ਦਿੱਤੀ ਜਾਵੇ। ਦੇਸੀ ਤਰੀਕਿਆਂ ਨਾਲ, ਘਰੇਲੂ ਉਪਾਵਾਂ ਨਾਲ, ਫਿਜ਼ੀਓਥੈਰੇਪੀ ਨਾਲ ਮਤਲਬ ਜਿਹੜਾ ਹੈ ਉਹ ਇਹਨੂੰ ਪੱਕੇ ਤੌਰ ਤੇ ਠੀਕ ਕੀਤਾ ਜਾ ਸਕਦਾ ਹੈ। ਗਰੀਸ ਦੇ ਬਣਨ ਦੀ ਪ੍ਰਕਿਰਿਆ ਵੀ ਬਹੁਤ ਸਾਰੇ ਮਰੀਜ਼ਾਂ ਦੇ ਵਿੱਚ ਦੇਖਣ ਨੂੰ ਮਿਲੀ ਹੈ ਕਿ ਉਹਨਾਂ ਦੇ ਅੰਦਰ ਗਰੀਸ ਦਾ ਘਟਣਾ ਰੁਕ ਗਿਆ ਤੇ ਉਸ ਤੋਂ ਬਾਅਦ ਕਾਰਟੀਲੇਜ ਜਿਹੜੀ ਹੈ ਉਹ ਪਹਿਲਾਂ ਨਾਲੋਂ ਮਜ਼ਬੂਤ ਹੋ ਗਈ।
ਜੀ ਡਾਕਟਰ ਸਾਹਿਬ, ਇੱਕ ਆਮ ਦੇਖਣ ਵਿੱਚ ਆਏਗਾ, ਜ਼ਿਆਦਾਤਰ ਮੈਂ ਦੇਖਿਆ ਬਜ਼ੁਰਗਾਂ ਦਾ ਜਾਂ ਔਰਤਾਂ ਦਾ ਇੱਕ ਗੋਡਾ ਜ਼ਿਆਦਾ ਦੁਖਦਾ ਹੁੰਦਾ, ਇੱਕ ਘੱਟ ਦੁਖਦਾ ਹੁੰਦਾ। ਫਿਰ ਅਕਸਰ ਉਹਨੂੰ ਸਲਾਹ ਵੀ ਇਹ ਦਿੱਤੀ ਜਾਂਦੀ ਵੀ ਨਹੀਂ ਜੀ, ਤੁਸੀਂ ਦੋਨੇ ਬਦਲਾ ਲਓ ਗੋਡੇ, ਕਿਉਂਕਿ ਜੇ ਇੱਕ ਬਦਲਾ ਲਓਗੇ ਤਾਂ ਦੂਸਰੇ ਤੇ ਦਬਾਅ ਜ਼ਿਆਦਾ ਵਧੂਗਾ ਤੇ ਉਹ ਜਲਦੀ ਖਰਾਬ ਹੋ ਜੂ। ਕੀ ਡਾਕਟਰ ਸਾਹਿਬ, ਦੋਨੇ ਗੋਡੇ ਇਕੱਠੇ ਬਦਲਾ ਲੈਣੇ ਚਾਹੀਦੇ ਨੇ ਜਾਂ ਫਿਰ ਅਲੱਗ-ਅਲੱਗ ਵੀ ਠੀਕ ਰਹਿੰਦਾ ਹੈ?
ਇਹ ਸਹੀ ਨਹੀਂ ਹੈ ਕਿ ਅਗਰ ਇੱਕ ਗੋਡਾ ਠੀਕ ਹੈ, ਕੰਮ ਦੇ ਸਕਦਾ ਹੈ, ਤਾਂ ਡਾਕਟਰ ਕਦੇ ਵੀ ਸਲਾਹ ਨਹੀਂ ਦਿੰਦੇ ਕਿ ਦੋਨੇ ਗੋਡੇ ਹੀ ਬਦਲਣੇ ਪੈਣਗੇ। ਅਗਰ ਗੋਡੇ ਬਦਲਣ ਦੀ ਸਥਿਤੀ ਦੋਨਾਂ ਦੀ ਸੇਮ ਹੈ ਕਿ ਦੋਨੇ ਗੋਡੇ ਖਤਮ ਹੋ ਗਏ ਨੇ, ਫਿਰ ਤਾਂ ਦੇਖੋ ਡਾਕਟਰ ਦੋਨੇ ਗੋਡਿਆਂ ਨੂੰ ਰਿਪਲੇਸ ਕਰਨ ਦੀ ਸਲਾਹ ਦੇਗਾ। ਪਰ ਅਗਰ ਇੱਕ ਗੋਡਾ ਠੀਕ ਹੈ, ਦੂਸਰੇ ਸਮੱਸਿਆ ਹੈ, ਤਾਂ ਉਹ ਅਕਸਰ ਇੱਕ ਗੋਡਾ ਹੀ ਰਿਪਲੇਸ ਕਰਾਉਣ ਦਾ ਲਾਭ ਹੁੰਦਾ ਹੈ। ਦੋਨੇ ਗੋਡਿਆਂ ਨੂੰ ਇਸ ਕਰਕੇ ਕਿ ਦੂਸਰੇ ਤੇ ਵਜ਼ਨ ਪਏਗਾ, ਐਸਾ ਕੁਝ ਨਹੀਂ ਹੁੰਦਾ, ਕਿਉਂਕਿ ਜਦੋਂ ਇੱਕ ਗੋਡੇ ਨੂੰ ਆਪਾਂ ਤਬਦੀਲ ਕਰਤਾ ਤਾਂ ਉਹ ਵਰਕ ਕਰਨ ਲੱਗੇਗਾ, ਦੂਸਰੇ ਤੇ ਵਜ਼ਨ ਪਏਗਾ ਹੀ ਨਹੀਂ। ਪਰ ਇੱਕ ਦੇਖਣ ਚ ਆਇਆ ਹੈ, ਪ੍ਰੈਕਟੀਕਲੀ ਮੈਂ ਦੇਖਿਆ ਕਿ ਜਦੋਂ ਇੱਕ ਗੋਡਾ ਦੁਖਦਾ ਹੈ ਤਾਂ ਉਹ ਲੰਬਾ ਸਮਾਂ ਕੋਈ ਇਲਾਜ ਨਹੀਂ ਕਰਾਉਂਦੇ, ਉਹ ਇਦਾਂ ਹੀ ਲਾਪਰਵਾਹੀ ਚ ਤੁਰੇ ਫਿਰਦੇ ਰਹਿੰਦੇ ਨੇ, ਤਾਂ ਉਹ ਦੂਸਰੇ ਗੋਡੇ ਤੇ ਵਜ਼ਨ ਵਧਣ ਕਰਕੇ ਦੂਜਾ ਵੀ ਨਕਾਰਾ ਹੋਣਾ ਸ਼ੁਰੂ ਹੋ ਜਾਂਦਾ। ਇਹਨਾਂ ਕੰਡੀਸ਼ਨਾਂ ਦੇ ਵਿੱਚ ਜਦੋਂ ਦੇਖਦੇ ਹਾਂ ਤਾਂ ਉੱਥੇ ਫਿਰ ਡਾਕਟਰ ਸਲਾਹ ਦੇ ਸਕਦਾ ਹੈ ਕਿ ਤੁਹਾਨੂੰ ਦੋਨੇ ਆਪਣੇ ਨੀ ਜੁਆਇੰਟ ਜਿਹੜੇ ਆ ਉਹ ਰਿਪਲੇਸ ਕਰਨੇ ਪੈਣਗੇ।
ਡਾਕਟਰ ਸਾਹਿਬ, ਮੈਂ ਪੁੱਛਣਾ ਚਾਹੁੰਦਾ ਕਿ ਜੇ ਕੋਈ ਬੰਦਾ ਪ੍ਰੋਪਰ ਐਕਸਰਸਾਈਜ਼ ਕਰਦਾ ਗੋਡਿਆਂ ਦੀ, ਤਾਂ ਫਿਰ ਉਹਨੂੰ ਗੋਡੇ ਬਦਲਣ ਦੀ ਨੌਬਤ ਨਹੀਂ ਆਉਂਦੀ?
ਦੇਖੋ, ਇਹ ਨਿਰਭਰ ਕਰਦਾ ਹੈ ਕਿ ਉਸਦੇ ਗੋਡਿਆਂ ਦੀ ਸਥਿਤੀ ਕੀ ਹੈ। ਕੁਝ ਸਥਿਤੀਆਂ ਐਸੀਆਂ ਨੇ, ਸਟੇਜ 3 ਔਰ ਸਟੇਜ 4 ਦੇ ਵਿੱਚ ਤੁਸੀਂ ਐਕਸਰਸਾਈਜ਼ ਕਰਕੇ ਗੋਡਿਆਂ ਤੋਂ ਥੋੜੀ ਬਹੁਤ ਹਲਕੀ ਐਕਸਰਸਾਈਜ਼ ਕਰਕੇ ਰਾਹਤ ਮਹਿਸੂਸ ਕਰ ਸਕਦੇ ਹੋ, ਲੇਕਿਨ ਇਹ ਨਹੀਂ ਹੋ ਸਕਦਾ ਕਿ ਐਕਸਰਸਾਈਜ਼ ਨਾਲ ਤੁਸੀਂ 3rd ਔਰ 4th stage ਦੇ ਵਿੱਚ ਬਹੁਤੇ ਨਤੀਜੇ ਲੈ ਪਾਓ। ਇਹ ਸੰਭਵ ਨਹੀਂ ਹੁੰਦਾ। ਸ਼ੁਰੂਆਤੀ ਹਾਲਤਾਂ ਦੇ ਵਿੱਚ ਫਿਜ਼ੀਓਥੈਰੇਪੀ ਜਿਹੜੀ ਹੈ, ਹਲਕੀਆਂ ਐਕਸਰਸਾਈਜ਼ਾਂ, ਜਿਹੜੀਆਂ ਆਪਾਂ ਅਗਲੀ ਵੀਡੀਓ ਦੇ ਵਿੱਚ ਐਕਸਰਸਾਈਜ਼ਾਂ ਵੀ ਆਪਣੇ ਦਰਸ਼ਕਾਂ ਨੂੰ ਦੱਸਾਂਗੇ ਕਿ ਤਾਂ ਕਿ ਉਹਨਾਂ ਦਾ ਲਾਭ ਹੋ ਸਕੇ, ਉਹ ਭਾਰੀ ਭਰਕਮ ਤੇਜ਼ ਅਸਰ ਜਿਹੜੀਆਂ ਪੇਨ ਕਿਲਰਸ ਨੇ ਉਹਨਾਂ ਤੋਂ ਬਚ ਸਕਣ, ਕਿਉਂਕਿ ਪੇਨ ਕਿਲਰਸ ਦੇ ਮਾਮਲੇ 'ਚ ਮੇਰੀ ਰਾਏ ਬਹੁਤੀ ਚੰਗੀ ਨਹੀਂ ਹੈ। ਪੇਨ ਕਿਲਰ ਸਾਨੂੰ ਰਾਹਤ ਜ਼ਰੂਰ ਦਿੰਦੇ ਨੇ, ਪਰ ਉਹ ਸਾਡੇ ਤੋਂ ਕੀਮਤ ਵੀ ਵਸੂਲਦੇ ਨੇ। ਗੁਰਦਿਆਂ ਤੇ, ਲਿਵਰ ਤੇ ਉਹਨਾਂ ਦਾ ਬੜਾ ਬੁਰਾ ਪ੍ਰਭਾਵ ਪੈਂਦਾ ਹੈ। ਇਸ ਕਰਕੇ ਅਗਰ ਸ਼ੁਰੂਆਤੀ ਹਾਲਤਾਂ ਦੇ ਵਿੱਚ ਕਿਉਂਕਿ ਦੇਖਿਆ ਜਾਵੇ ਤਾਂ ਇਹ ਗੋਡੇ ਸਾਡੇ ਸਾਰੇ ਸਰੀਰ ਦਾ ਭਾਰ ਲੈ ਕੇ ਚੱਲਦੇ ਨੇ, ਸਾਰੀ ਉਮਰ ਚੱਲਦੇ ਨੇ। ਤੋ ਇਹਨਾਂ ਦੀ ਰਿਪੇਅਰਮੈਂਟ ਅਸੀਂ ਕਦੇ ਵੀ ਨਹੀਂ ਸੋਚਦੇ ਕਿ ਇਹਨਾਂ ਬਾਰੇ ਵੀ ਕੋਈ ਸੋਚਿਆ ਜਾਵੇ। ਤਾਂ ਉੱਥੇ ਜਦੋਂ ਇਹ ਬਿਮਾਰ ਹੋਣਾ ਸ਼ੁਰੂ ਕਰ ਦਿੰਦੇ ਨੇ, ਜੇ ਫੇਰ ਅਸੀਂ ਲਾਪਰਵਾਹੀ ਕਰਾਂਗੇ, ਉਹਨਾਂ ਦੀ ਹੈਲਥ ਵਾਸਤੇ ਆਪਾਂ ਕੋਈ ਯਤਨ ਨਹੀਂ ਕਰਾਂਗੇ, ਉਹਨਾਂ ਨੂੰ ਤੰਦਰੁਸਤ ਰੱਖਣ ਵਾਸਤੇ ਕੋਈ ਯਤਨ ਨਹੀਂ ਕਰਾਂਗੇ, ਤਾਂ ਲਾਜ਼ਮੀ ਤੌਰ ਤੇ ਉਹ ਨਕਾਰਾ ਹੋ ਜਾਣਗੇ। ਤਾਂ ਸ਼ੁਰੂ ਦੀਆਂ ਦੋ ਸਟੇਜਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਫਿਜ਼ੀਓਥੈਰੇਪੀ, ਘਰੇਲੂ ਐਕਸਰਸਾਈਜ਼, ਖਾਣ ਪੀਣ ਦੇ ਲਾਈਫ ਸਟਾਈਲ ਦੇ ਵਿੱਚ ਤਬਦੀਲੀ, ਸ਼ਰਾਬ ਬੰਦ ਕਰਨਾ ਜਾਂ ਹੋਰ ਬਾਈ ਵਾਲੀਆਂ ਚੀਜ਼ਾਂ, ਅਰਬੀ ਵਗੈਰਾ ਜਾਂ ਹੋਰ ਚੀਜ਼ਾਂ ਜਿਹੜੀਆਂ ਨੇ ਉਹ ਇਸਤੇਮਾਲ ਕਰਨਾ ਬੰਦ ਕਰ ਦੇਣ ਨਾਲ ਇਹ ਚੀਜ਼ਾਂ ਬਹੁਤ ਹੱਦ ਤੱਕ ਇਹਨਾਂ 'ਚ ਸੁਧਾਰ ਲਿਆਂਦਾ ਜਾ ਸਕਦਾ ਹੈ ਔਰ ਰੀਪਲੇਸਮੈਂਟ ਤੋਂ ਬਚਿਆ ਜਾ ਸਕਦਾ ਹੈ। ਪਹਿਲੀਆਂ ਦੋ ਹਾਲਤਾਂ ਦੇ ਵਿੱਚ ਤਾਂ ਅਸੀਂ ਅਕਸਰ ਇਹਦੇ ਨਤੀਜੇ, ਬਹੁਤ ਹੀ ਚਮਕਦਾਰ ਨਤੀਜੇ ਵੇਖਣ ਨੂੰ ਮਿਲਦੇ ਨੇ ਸਾਨੂੰ।
ਜੀ ਡਾਕਟਰ ਸਾਹਿਬ, ਇੱਕ ਪਿੰਡਾਂ ਦੇ ਵਿੱਚ ਮੈਂ ਦੇਖਿਆ ਆਮ ਲੋਕ ਕਹਿ ਦਿੰਦੇ ਨੇ, ਡਾਕਟਰ ਵੀ ਰਿਕਮੈਂਡ ਕਰਦੇ ਨੇ ਬਹੁਤ ਸਾਰੇ ਵੀ ਸਾਈਕਲ ਚਲਾਉਣਾ ਚੰਗੀ ਗੱਲ ਹੈ। ਸਾਈਕਲਿੰਗ ਦਾ ਕਿੰਨਾ ਕੁ ਮਹੱਤਵਪੂਰਨ ਰੋਲ ਹੈ ਇਸ ਵਿੱਚ?
ਦੇਖੋ, ਜਦੋਂ ਜੋੜਾਂ 'ਚ ਕੋਈ ਇਨਫਲੇਮੇਟਰੀ ਕੰਡੀਸ਼ਨਸ ਡਿਵੈਲਪ ਹੋ ਗਈਆਂ ਤਾਂ ਸਾਈਕਲਿੰਗ ਦੀ ਰਾਏ ਨਹੀਂ ਦਿੱਤੀ ਜਾ ਸਕਦੀ। ਸੈਰ ਵੀ ਅਗਰ ਤੁਸੀਂ ਕਰਨੀ ਹੈ ਤਾਂ 20 ਤੋਂ 25 ਮਿੰਟ ਤੋਂ ਜ਼ਿਆਦਾ ਸੈਰ ਨਹੀਂ ਕੀਤੀ ਜਾ ਸਕਦੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜਿਹੜੀ ਸਾਈਕਲਿੰਗ, ਜਿਹੜੀ ਲੇਟ ਕੇ ਜਿਵੇਂ ਛੋਟਾ ਬੱਚਾ ਸਾਈਕਲ ਚਲਾਉਂਦਾ ਹੈ ਨਾ, ਨਿੱਕਾ ਬੱਚਾ ਲੱਤਾਂ ਹਿਲਾਉਂਦਾ ਹੈ, ਉਹ ਐਕਸਰਸਾਈਜ਼ ਇਹਦੇ ਵਾਸਤੇ ਬਹੁਤ ਹੀ ਮੁਫੀਦ ਹੈ, ਬਹੁਤ ਸ਼ਾਨਦਾਰ। ਇੱਕ ਹੋਮ ਸਾਈਕਲਿੰਗ ਕੀਤੀ ਜਾ ਸਕਦੀ ਹੈ, ਲੇਕਿਨ ਆਪਾਂ ਕਹੀਏ ਕਿ ਆਪਾਂ ਸਾਈਕਲਿੰਗ ਨਾਲ ਜਿਹੜੇ ਗੋਡੇ ਠੀਕ ਹੋ ਜਾਣਗੇ, ਇਹ ਬਹੁਤ ਘੱਟ ਦੇਖਣ ਚ ਮਿਲਿਆ। ਕਿਸੇ ਨੂੰ ਕੋਈ ਫਾਇਦਾ ਹੋਇਆ ਹੋਵੇ ਤਾਂ ਉਹ ਗੱਲ ਵੱਖਰੀ ਹੈ, ਪਰ ਇਹਦੀ ਮੈਡੀਕਲੀ ਇਹਦੀ ਸਲਾਹ ਨਹੀਂ ਦਿੱਤੀ ਜਾ ਸਕਦੀ ਕਿ ਤੁਸੀਂ ਸਾਈਕਲਿੰਗ ਨਾਲ ਆਪਣੇ ਸੁੱਜੇ ਹੋਏ ਤੇ ਖਰਾਬ ਗੋਡੇ ਠੀਕ ਕਰ ਲਓਗੇ। ਇਹ ਪੋਸੀਬਲ ਨਹੀਂ ਹੈ, ਬਲਕਿ ਸਾਈਕਲਿੰਗ ਤੋਂ ਬਚਿਆ ਜਾਣਾ ਚਾਹੀਦਾ, ਲੰਬੀ ਸਾਈਕਲਿੰਗ ਤੋਂ ਖਾਸ ਤੌਰ ਤੇ।
ਜੀ ਡਾਕਟਰ ਸਾਹਿਬ, ਤੁਸੀਂ ਸਾਨੂੰ ਆਪਣਾ ਕੀਮਤੀ ਵਕਤ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਸਨ ਡਾਕਟਰ ਜਸਵਿੰਦਰ ਸਦਿਓੜਾ ਜੀ। ਅਗਲੇ ਹਫਤੇ ਫੇਰ ਕਰਾਂਗੇ ਕਿਸੇ ਬਿਮਾਰੀ ਤੇ ਗੱਲਬਾਤ, ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।